ਤਾਂ ਫਿਰ ਉਹ ਥੱਲੇ ਜਾਂਦੇ ਜਾਵਾਂਗੇ। ਇਸ ਕਰਕੇ ਸੰਸਾਰ ਦੇ ਵਿੱਚ ਜੇਕਰ ਇੱਕ ਬੱਚਾ ਜਨਮ ਲੈਂਦਾ ਹੈ, ਇਹ ਨਿਯਮ ਸਮਝ ਸਮਝਣਾ ਪਏਗਾ। ਸੰਸਾਰ ਦੇ ਵਿੱਚ ਜੇਕਰ ਇੱਕ ਬੱਚਾ ਜਨਮ ਲੈਂਦਾ ਹੈ, ਤੁਸੀਂ ਉਹਨੂੰ ਨਾਮ ਜਾਂ ਸੱਚ ਵਾਲੇ ਪਾਸੇ ਨਹੀਂ ਲਾਇਆ, ਤਾਂ ਉਸ ਬੱਚਾ ਸਹਿਜ ਸੁਭਾਏ ਮਨਮੁਖ ਬਣ ਜਾਏਗਾ। ਇਹ ਇੱਥੋਂ ਦੀ ਪ੍ਰਕਿਰਤੀ ਹੈ ਸੰਸਾਰ ਦੀ, ਸਾਡੇ ਸਰੀਰ ਦੀ, ਕੁਦਰਤ ਦੀ ਪ੍ਰਕਿਰਤੀ ਮਨਮੁਖ ਹੈ। ਇਹ ਇੱਕ ਐਸਾ ਮਹਾਰਾਜ ਨੇ ਪਿੱਚ ਬਣਾਈ ਹੋਈ ਹੈ ਜਿੱਥੇ ਗੁਰਮੁਖ ਰੂਪੀ ਸੂਰਮੇ, ਜਿਵੇਂ ਰਾਤ ਹੁਕਮਨਾਮਾ ਸਾਹਿਬ ਆਇਆ ਸੀਗਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਇੱਥੇ ਸਾਨੂੰ ਸ਼ਬਦ ਦੁਆਰਾ ਹੀ ਖੇਡਣਾ ਪੈਂਦਾ, ਨਹੀਂ ਤਾਂ ਇੱਥੋਂ ਦੀ ਪ੍ਰਕਿਰਤੀ ਐਸੀ ਹੈ। ਤੁਸੀਂ ਆਹ ਦੋ ਤਿੰਨ ਦਿਨ ਕਮਾਈ ਕੀਤੀ ਹੈ, ਮਨ ਕਿੰਨਾ ਉੱਪਰ ਚੜ੍ਹ ਗਿਆ, ਵਿਚਾਰਾਂ ਤੋਂ ਰਹਿਤ ਹੋ ਗਿਆ, ਆਨੰਦ ਬਣਿਆ ਪਿਆ ਨਾ। ਲਓ, ਤੁਸੀਂ ਜੇ ਨਾ ਸ਼ਬਦ ਦੀ ਕਮਾਈ ਕਰੋਗੇ, ਆਪੇ ਹੀ ਥੱਲੇ ਚਲਾ ਜਾਊਗਾ। ਮਾਇਆ ਥੱਲੇ ਖਿੱਚ ਰਹੀ ਹੈ ਸਾਨੂੰ। ਇਸ ਕਰਕੇ ਸ਼ਬਦ ਦੇ ਅਭਿਆਸ ਤੋਂ ਬਿਨਾਂ ਇੱਥੇ ਕੋਈ ਵੀ ਜੀਵ ਉੱਪਰ ਨੂੰ ਉੱਠ ਨਹੀਂ ਸਕਦਾ। ਚਾਹੇ ਜਿੰਨਾ ਮਰਜ਼ੀ ਕੋਈ ਕਰਮਾਂ ਦਾ ਧਣੀ ਹੋਵੇ, ਜਿੰਨੇ ਮਰਜ਼ੀ ਡਾਢੇ ਕਰਮ ਲੈ ਆਵੇ, ਜਦੋਂ ਸੰਸਾਰ ਦੇ ਵਿੱਚ ਆ ਕੇ ਉਹ ਆਪਦੇ ਕਰਮਾਂ ਨੂੰ ਭੋਗੇਗਾ, ਉਹ ਨੀਚੇ ਵੱਲ ਜਾਏਗਾ। ਇੱਕ ਰਾਜਾ ਆਪਦੇ ਰਾਜ ਦੇ ਕਰਮ ਭੋਗਦੇ, ਆਪਦਾ ਤਪੋ ਰਾਜ ਭੋਗਦਿਆਂ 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 ਕੀੜਾ ਬਣ ਜਾਂਦਾ, ਕੀੜੇ ਦੇ ਜ਼ਖਮ ਦਾ ਕੀੜਾ ਬਣ ਜਾਂਦਾ। ਗੁਰਬਾਣੀ ਮੋਹਰ ਲਾਉਂਦੀ ਹੈ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ। ਫਿਰ ਅੱਗੇ ਕਹਿੰਦੇ, ਕੀਟਾਂ ਅੰਦਰ ਕੀਟ ਧਰ ਦੋਸੀ। ਚਾਰ ਯੁੱਗ ਤੋਂ ਚਾਲੀ ਯੁੱਗ ਉਮਰ ਹੋਈ, ਨੌ ਖੰਡਾਂ ਦਾ ਰਾਜ, ਇੱਕ ਅੱਧੇ ਜ਼ਿਲ੍ਹੇ ਦੀ, ਸਟੇਟ ਦੀ ਗੱਲ ਹੀ ਨਹੀਂ ਕੀਤੀ, ਨੌ ਖੰਡਾਂ ਤੱਕ ਲੈ ਗਏ। ਇੰਨੇ ਰਾਜ ਵਾਲਾ ਬੰਦਾ ਵੀ, ਜਿਸ ਨੂੰ ਸਾਰੀ ਦੁਨੀਆ ਬਹੁਤ ਚੰਗਾ ਬਹੁਤ ਚੰਗਾ ਕਹਿ ਰਹੀ ਹੈ, ਜਦੋਂ ਧਰਤੀ ਤੇ ਆ ਕੇ ਬਿਨਾਂ ਸੱਚ ਦੇ ਹੁਕਮ ਤੋਂ ਉਹ ਆਪ ਦਾ ਰਾਜ ਭੋਗੇਗਾ, ਉਹਨੇ ਕੀੜੇ ਵਾਲੀ ਜੂਨ 'ਚ ਹੀ ਜਾਣਾ। ਇਹੋ ਜਿਹਾ ਖੇਲ ਹੈ ਮਾਇਆ ਦਾ। ਇਸ ਕਰਕੇ ਮਹਾਰਾਜ ਕਹਿੰਦੇ, ਰਾਜ ਭੋਗੋ, ਤੁਹਾਨੂੰ ਨਾ ਨਹੀਂ ਕਰਦੇ, ਬਿਜ਼ਨਸ ਕਰੋ, ਗ੍ਰਸਤ ਦੇ ਵਿੱਚ ਚੱਲੋ, ਆਪਦੀ ਕਿਰਤ ਕਮਾਈਆਂ ਕਰੋ, ਤੁਹਾਨੂੰ ਨਾ ਨਹੀਂ ਕਰਦੇ। ਅਸੀਂ ਤੁਹਾਨੂੰ ਤਰੀਕਾ ਦੱਸ ਰਹੇ ਹਾਂ। ਇਹ ਨਾ ਹੋਵੇ ਵੀ ਇੰਨੇ ਮੁਸ਼ੱਕਤ ਮਿਹਨਤ ਦੇ ਨਾਲ ਤੁਸੀਂ ਤਪ ਇਕੱਠਾ ਕਰਕੇ ਮਨੁੱਖ ਜਾਮਾ ਲਿਆ, ਫਿਰ ਉਹ ਪਿਛਲੇ ਤਪ ਦੇ ਵੰਡੇ ਹੀ ਤੁਹਾਨੂੰ ਮਨੁੱਖ ਜਾਮੇ ਵਿੱਚ ਸਹੂਲਤਾਂ ਵੀ ਮਿਲੀਆਂ ਨੇ। ਕੱਲਾ ਮਾਨਸ ਜਾਮਾ ਨਹੀਂ ਮਾਲਕ ਨੇ ਦਿੱਤਾ, ਮਾਲਸ ਮਾਨਸ ਜਾਮੇ ਦੇ ਵਿੱਚ ਰਹਿਣ ਦੇ ਲਈ ਜੋ ਮੈਨੇਜਮੈਂਟ ਹੈ, ਮਾਨਸ ਜਾਮੇ ਨੂੰ ਚਲਾਉਣ ਦੇ ਲਈ ਪੈਸਾ, ਧਨ, ਦੌਲਤ ਵੀ ਸਾਡੇ ਤਪ ਦੇ ਵਿੱਚੋਂ ਮਿਲਿਆ। ਤੇ ਮਹਾਰਾਜ ਕਹਿੰਦੇ, ਇੰਨੀ ਮਿਹਨਤ ਮਸ਼ੱਕਤ ਦੇ ਨਾਲ ਤੁਸੀਂ ਇਹ ਤਪ ਕਮਾਇਆ, ਸਟੇਟਸ ਤੁਹਾਡਾ ਮਿਲਿਆ, ਮਨੁੱਖ ਜਾਮਾ ਮਿਲਿਆ, ਸਹੂਲਤ ਮਿਲੀ ਹੈ, ਤੇ ਕਿਉਂ ਮੂਰਖ ਹੋਇਓ, ਸਿੱਧਾ ਅੱਗ ਵਿੱਚ ਸੜਨ ਲੱਗੇ ਹੋ? ਸ਼ਬਦ ਦੁਆਰਾ ਆਪਦੀ ਕਾਰ ਕੱਢ ਕੇ ਰੱਖੋ। ਨਾ ਤੁਹਾਡਾ ਤਪ ਫਿਰ ਖਤਮ ਹੋਏਗਾ, ਨਾ ਤੁਹਾਡੇ ਰਾਜ ਦੇ ਵਿੱਚ ਕੋਈ ਸੰਨ ਲੱਗੇਗੀ, ਨਾ ਤੁਹਾਡਾ ਮਨੁੱਖ ਜਾਮਾ ਜਿਹੜਾ ਵੇਸਟ ਜਾਊਗਾ। ਜਿਵੇਂ ਆਏ ਹੋ, ਇਸ ਤੋਂ ਹੋਰ ਦਸ ਗੁਣੇ ਵੱਧ ਜਾਓਗੇ ਜੇ ਸਿਮਰਨ ਦੁਆਰਾ ਚੱਲੋਗੇ। ਰਾਜੇ ਦਾ ਰਾਜ ਹੋਰ ਵੱਡਾ ਹੋ ਜਾਂਦਾ ਹੈ ਜੇ ਉਹ ਸਿਮਰਨ ਕਰਾਵੇ।